Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani Katha Vichar ਦਾ ਵਿਸ਼ਾ ਕਿ ਸਾਉਣ ਮਹੀਨੇ ਆਪਣੇ ਘਰ ਤੋਂ ਇਹ 3 ਪੱਥਰ ਚੁੱਕ ਕੇ ਤੇ ਮੁੱਖ ਦਰਵਾਜ਼ੇ ਦੇ ਬਾਹਰ ਰੱਖ ਦਿਓ, ਤੁਹਾਡੇ ਘਰ ਦੀਆਂ ਸਾਰੀਆਂ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਫਿਰ ਉਹ 3 ਪੱਥਰ ਮੁੱਖ ਦਰਵਾਜ਼ੇ ਦੇ ਕਿਸ ਪਾਸੇ ਰੱਖਣੇ ਨੇ ਤੇ ਕਿੱਥੋਂ ਚੁੱਕ ਕੇ ਰੱਖਣੇ ਨੇ, ਉਸ ਬਾਰੇ ਗੱਲ ਕਰਦੇ ਹਾਂ। ਅੱਜ ਆਪਣੀ ਜ਼ਿੰਦਗੀ ਵਿੱਚ ਹਰ ਕੋਈ ਆਪਣੇ ਨਾਲ ਕਿਸੇ ਕੰਮ ਨੂੰ ਲੈ ਕੇ ਪਰੇਸ਼ਾਨ ਰਹਿੰਦਾ, ਕਹਿੰਦਾ ਮੈਂ ਬੜਾ ਦੁਖੀ ਹਾਂ ਤੇ ਦੁੱਖ ਪਰੇਸ਼ਾਨੀਆਂ ਨੇ ਘੇਰਿਆ ਹੋਇਆ। ਐਵੇਂ ਨਾ ਇੱਕ ਵਾਰ ਇੱਕ ਰਾਜਾ ਸੀ, ਉਹ ਨਾ ਇੱਕ ਸੰਤ ਜੀ ਦੇ ਕੋਲ ਗਿਆ। ਜਾ ਕੇ ਕਹਿੰਦਾ, ਸੰਤ ਜੀ ਵੀ ਲੋਕਾਂ ਕੋਲ ਕਿਸੇ ਚੀਜ਼ ਦੀ ਕਮੀ ਹੋਵੇਗੀ ਉਹ ਤਾਂ ਦੁਖੀ ਹੋਣਗੇ, ਪਰ ਮੇਰੇ ਕੋਲ ਤਾਂ ਸਭ ਕੁਝ ਹੈ, ਮੈਂ ਤਾਂ ਵੀ ਦੁਖੀ ਰਹਿਣਾ। ਤਾਂ ਸੰਤ ਜੀ ਕਹਿੰਦੇ, ਦੱਸ ਬਾਦਸ਼ਾਹ, ਤੂੰ ਫਿਰ ਕੀ ਚਾਹੁੰਦਾ? ਜੇ ਤੇਰੇ ਕੋਲ ਸਾਰਾ ਕੁਝ ਹੈ ਤਾਂ ਫਿਰ ਤੂੰ ਕੀ ਚਾਹੁੰਦਾ? ਉਹ ਬਾਦਸ਼ਾਹ ਕਹਿੰਦਾ, ਜੀ ਮੈਂ ਸਦੀਵੀ ਸੁੱਖ ਪ੍ਰਾਪਤ ਕਰਨਾ ਚਾਹੁੰਦਾ। ਸੰਤ ਜੀ ਕਹਿੰਦੇ, ਮਨੁੱਖ ਤਾਂ ਇੱਕ ਪਲ ਵਿੱਚ ਸੁਖੀ ਹੋ ਸਕਦਾ, ਮੈਂ ਤਾਂ ਇੱਕ ਪਲ ਵਿੱਚ ਤੈਨੂੰ ਸੁਖੀ ਕਰ ਸਕਦਾ। ਬਾਦਸ਼ਾਹ ਕਹਿੰਦਾ, ਜੀ ਮੈਂ ਪਰਮਾਤਮਾ ਵਾਹਿਗੁਰੂ ਨੂੰ ਨਾ ਮਿਲਣਾ ਚਾਹੁੰਦਾ। ਤਾਂ ਸੰਤ ਜੀ ਕਹਿੰਦੇ, ਉਹ ਕਿਹੜਾ ਔਖਾ ਹੈ, ਪਰਮਾਤਮਾ ਨੂੰ ਵੀ ਮਿਲ। ਸੰਤ ਜੀ ਨਾ ਫਿਰ ਰਾਜੇ ਨੂੰ ਕਹਿਣ ਲੱਗੇ ਵੀ ਜ਼ਿੰਦਗੀ ਦੇ ਵਿੱਚ 2 ਕੰਮ ਸਭ ਤੋਂ ਸੌਖੇ ਨੇ, ਪਹਿਲਾ ਵੀ ਵਾਹਿਗੁਰੂ ਜੀ ਨੂੰ ਮਿਲਣਾ ਤੇ ਦੂਜਾ ਸੁਖੀ ਹੋਣਾ। ਬਾਦਸ਼ਾਹ ਨਾ ਰਾਜਾ ਬੜਾ ਹੈਰਾਨ ਹੋ ਗਿਆ ਵੀ ਇਹ ਤਾਂ ਕੰਮ ਸਭ ਤੋਂ ਔਖੇ ਨੇ, ਇਹ 2 ਕੰਮ ਵੀ ਵਾਹਿਗੁਰੂ ਜੀ ਨੂੰ ਮਿਲਣਾ ਤੇ ਦੂਜਾ ਸੁਖੀ ਹੋਣਾ, ਇਹ 2 ਕੰਮ ਤੇ ਸਭ ਤੋਂ ਔਖੇ ਨੇ, ਇਹ ਕਹੀ ਜਾਂਦੇ ਨੇ ਸਭ ਤੋਂ ਸੌਖੇ ਨੇ। ਰਾਜਾ ਕਹਿੰਦਾ, ਜੀ ਇਹ 2 ਕੰਮ ਮੇਰੀ ਝੋਲੀ ਪਾ ਦਿਓ ਫਿਰ, ਜੇ ਤੁਹਾਨੂੰ ਇੰਨੇ ਸੌਖੇ ਲੱਗਦੇ ਨੇ ਨਾ, ਇਹ ਦੋਵੇਂ ਕੰਮ ਮੇਰੀ ਝੋਲੀ ਪਾ ਦਿਓ। ਸੰਤ ਜੀ ਕਹਿੰਦੇ, ਕੱਲ੍ਹ ਨੂੰ ਨਾ ਤੂੰ 8 ਵਜੇ ਨੂੰ ਇਸੇ ਥਾਂ ਤੇ ਆ ਜੀ, ਉਹ ਸਾਹਮਣੇ ਜੋ ਪਹਾੜ ਦੇਖਦਾ ਪਿਆ ਨਾ, ਆਪਾਂ ਉੱਥੇ ਜਾਣਾ ਤੇ ਉੱਥੇ ਜਾ ਕੇ ਦੋਵੇਂ ਚੀਜ਼ਾਂ ਮੈਂ ਤੇਰੀ ਝੋਲੀ ਪਾ ਦਾਂਗਾ। ਹੁਣ ਨਾ ਰਾਜਾ ਇਹ ਸੁਣ ਕੇ ਬੜਾ ਖੁਸ਼ ਹੋਇਆ। ਹੁਣ ਰਾਜਾ ਨਾ ਉੱਥੋਂ ਵਾਪਸ ਚਲਾ ਗਿਆ। ਹੁਣ ਘਰ ਜਦੋਂ ਜਾਂਦਾ ਤੇ ਰਾਤ ਨਾ ਬੜੀ ਔਖੀ ਲੱਗਦੀ ਏ। ਹੁਣ ਜੇ ਆਪਾਂ ਨੂੰ ਪਤਾ ਹੋਵੇ ਵੀ ਸਵੇਰੇ ਆ ਚੀਜ਼ ਮਿਲਣੀ ਏ ਤੇ ਆਪਾਂ ਸਾਰੀ ਰਾਤ ਬੇਚੈਨ ਰਹਿੰਦੇ ਹਾਂ ਵੀ ਕਦੋਂ ਸਵੇਰ ਹੋਵੇ ਤੇ ਕਦੋਂ ਚੀਜ਼ ਮਿਲ ਜੇ। ਹੁਣ ਰਾਜੇ ਦੀ ਵੀ ਰਾਤ ਬੜੀ ਔਖੀ ਲੰਘੀ। ਸਵੇਰੇ 6 ਵਜੇ ਕਿ ਰਾਜਾ ਨਾ ਉਹ ਸੰਤ ਫਕੀਰ ਦੇ ਸਾਹਮਣੇ ਉੱਥੇ ਆ ਕੇ, ਉਹ ਝੁੱਗੀ ਦੇ ਸਾਹਮਣੇ ਆ ਕੇ ਤੇ ਖੜ੍ਹ ਗਿਆ। ਰਾਜਾ ਹੱਥ ਜੋੜ ਕੇ ਖੜ੍ਹ ਗਿਆ। ਹੁਣ ਕਹਿਣ ਲੱਗਾ, ਜੀ ਕਰਾਓ ਵਾਹਿਗੁਰੂ ਜੀ ਦੇ ਦਰਸ਼ਨ, ਪਾਓ ਮੇਰੀ ਝੋਲੀ ਸੁੱਖ, ਮੈਂ ਸਭ ਕੁਝ ਹੁੰਦੇ ਹੋਏ ਵੀ ਦੁਖੀ ਹਾਂ। ਸੰਤ ਜੀ ਕਿਹਾ, ਸਾਰਾ ਕੁਝ ਤੈਨੂੰ ਜਿਹੜਾ ਹੈ ਉਹ ਮਿਲ ਜੇਗਾ, ਪਰ ਤੈਨੂੰ ਕੱਲ੍ਹ ਦੱਸਿਆ ਸੀ ਨਾ ਵੀ ਉਹ ਪਹਾੜ ਦੀ ਚੋਟੀ ਤੇ ਜਾਣਾ, ਉਹ ਪਹਾੜ ਉੱਤੇ ਚੜ੍ਹ ਕੇ ਤੈਨੂੰ ਵਾਹਿਗੁਰੂ ਜੀ ਵੀ ਮਿਲ ਜਾਣਗੇ ਤੇ ਦੂਜਾ ਤੂੰ ਸੁਖੀ ਵੀ ਹੋ ਜਾਏਗਾ।
ਬਾਦਸ਼ਾਹ ਕਹਿੰਦਾ, ਜੀ ਚਲੋ ਫਿਰ ਹੁਣੇ ਚੱਲਦੇ ਹਾਂ। ਸੰਤ ਜੀ ਨੇ ਨਾ ਇੱਕ ਗਠੜੀ ਚੁੱਕੀ ਤੇ ਉਹ ਚੁੱਕ ਕੇ ਉਹਦੇ ਸਾਹਮਣੇ ਲਿਆ ਕੇ ਤੇ ਰੱਖ ਦਿੱਤੀ। ਕਿਹਾ ਵੀ ਇਹ ਜਿਹੜੀ ਗਠੜੀ ਹੈ ਨਾ, ਇਹ 'ਚ ਜਿਹੜੀਆਂ ਵਸਤ ਨੇ ਉਹ ਮੈਂ ਉਸ ਥਾਂ ਤੇ ਨਾਲ ਲੈ ਕੇ ਜਾਣੀਆਂ ਨੇ। ਹੁਣ ਤੈਨੂੰ ਪਤਾ ਹੈ ਪਹਾੜ ਦੀ ਚੜ੍ਹਾਈ ਬੜੀ ਹੈ, ਵੀ ਚੜ੍ਹਾਈ ਬੜੀ ਹੈ ਤੇ ਮੇਰੇ ਤੋਂ ਗਠੜੀ ਚੁੱਕੀ ਨਹੀਂ ਜਾਣੀ। ਜੇ ਤੂੰ ਸਿਰ ਤੇ ਰੱਖ ਲੈ ਤੇ ਮੇਰੇ ਲਈ ਬੜਾ ਸੁਖਾਲਾ ਹੋ ਜੇ। ਰਾਜਾ ਕਹਿਣ ਲੱਗਾ, ਇਹ ਕਿੱਡੀ ਕੁ ਗੱਲ ਹੈ, ਤੁਸੀਂ ਮੇਰੇ ਝੋਲੀ ਵਿੱਚ ਵਾਹਿਗੁਰੂ ਜੀ ਦੇ ਦਰਸ਼ਨ ਪਾਉਣ ਲੱਗੇ ਹੋ, ਮੈਨੂੰ ਸੁੱਖ ਦੇਣ ਲੱਗੇ ਹੋ ਤੇ ਮੈਂ ਗਠੜੀ ਨਹੀਂ ਰੱਖ ਸਕਦਾ? ਉਹ ਕਹਿੰਦਾ ਵੀ ਠੀਕ ਹੈ। ਉਹ ਗਠੜੀ ਨਾ ਉਹ ਰੱਖ ਕੇ ਤੇ ਉਹ ਸਿਰ ਤੇ ਰੱਖ ਕੇ ਤੇ ਲੈ ਜਾਂਦਾ। ਜਦੋਂ ਸਿਰ ਤੇ ਰੱਖੀ ਨਾ ਤਾਂ ਥੋੜ੍ਹੀ ਭਾਰੀ ਲੱਗੀ। ਹੁਣ ਉਹ ਪਰ ਬੋਲਦਾ ਕੁਝ ਨਹੀਂ। ਹੁਣ ਉਹ ਸੰਤ ਜੀ ਤੇ ਉਹ ਉੱਤੇ ਚੜ੍ਹਾਈ ਚੜ੍ਹਨ ਲੱਗੇ। ਸੰਤ ਜੀ ਇਕੱਲੇ ਸੀ, ਚੜ੍ਹਨਾ ਸੀ ਉਹਨਾਂ। ਉਹ ਕਾਹਲੀ ਕਾਹਲੀ ਕਦਮਾਂ ਦੇ ਨਾਲ ਉੱਤੇ ਪਹਾੜ ਵੱਲ ਨੂੰ ਚੜ੍ਹਨ ਲੱਗੇ। ਹੁਣ ਰਾਜੇ ਦੇ ਸਿਰ ਤੇ ਤੇ ਭਾਰ ਸੀ, ਹੁਣ ਭਾਰ ਨਾਲ ਉਹਨੇ ਹੌਲੀ ਹੌਲੀ ਤੁਰਨਾ ਸੀ। ਹੁਣ ਜਿਹੜੇ ਸੰਤ ਫਕੀਰ ਸਨ ਉਹ ਕਾਹਲੀ ਕਾਹਲੀ ਕਦਮਾਂ ਦੇ ਨਾਲ ਅਗਾਂਹ ਵੱਧਦੇ ਗਏ। ਹੁਣ ਜਿਹੜਾ ਰਾਜਾ ਸੀ ਉਹ ਹੌਲੀ ਹੌਲੀ ਚੜ੍ਹਦਾ ਪਿਆ ਸੀ। ਸੰਤ ਜੀ ਵਾਹਵਾ ਅਗਾਂਹ ਲੰਘ ਗਏ ਤੇ ਰਾਜਾ ਹੁਣ ਪਿੱਛੇ ਰਹਿ ਗਿਆ। ਪਰ ਹੁਣ ਉਹਦੇ ਮਨ 'ਚ ਵੀ ਪਿੱਛੇ ਰਹਿ ਗਿਆ ਵਾਂ ਤੇ ਕਾਹਲੀ ਪਲਾਂਘਾਂ ਪੁੱਟਾਂ। ਬਾਦਸ਼ਾਹ ਨਾ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਸਿਰ ਤੇ ਭਾਰ ਚੁੱਕਿਆ ਏ, ਪਹਾੜ ਦਾ ਰਾਹ ਬੜਾ ਔਖਾ, ਤੁਸੀਂ ਕਿਵੇਂ ਅੱਗੇ ਅੱਗੇ ਚੱਲੀ ਜਾਂਦੇ ਹੋ? ਹੁਣ ਨਾ ਕਹਿੰਦੇ ਸੰਤ ਫਕੀਰ ਕਹਿੰਦੇ ਵੀ ਕੀ ਗੱਲ, ਵੀ ਤੇਰੇ ਤੋਂ ਪਹਾੜ ਚੜ੍ਹਿਆ ਨਹੀਂ ਜਾਂਦਿਆ? ਅੱਗੋਂ ਕਹਿੰਦਾ ਜੀ ਥੋੜ੍ਹਾ ਜਿਹਾ ਵੀ ਸੰਤ ਅੱਗੋਂ ਕਹਿੰਦੇ ਵੀ ਤੇਰੇ ਤੋਂ ਚੜ੍ਹਿਆ ਨਹੀਂ ਜਾਂਦਿਆ, ਤੂੰ ਕਹਿੰਦਿਆਂ ਚੜ੍ਹਾਈ ਜ਼ਿਆਦੀ ਏ, ਔਖੀ ਏ, ਤੇ ਤੇਰੇ ਲਈ ਥੋੜ੍ਹਾ ਸੁਖਾਲਾ ਕਰ ਦਈਏ? ਕਹਿੰਦੇ ਹਾਂ। ਕਹਿੰਦੇ ਫਿਰ ਗਠੜੀ ਖੋਲ੍ਹ। ਗਠੜੀ ਖੋਲ੍ਹਦਾ ਤੇ ਵਿੱਚ ਨਾ 3 ਪੱਥਰ ਹੁੰਦੇ ਨੇ। ਉਹ ਵੇਖ ਕੇ ਬੜਾ ਹੈਰਾਨ ਹੁੰਦਾ ਵੀ ਨਾ 3 ਇੱਟਾਂ ਪੱਥਰਾਂ ਦਾ ਉਹ ਪਹਾੜ ਦੀ ਚੋਟੀ ਤੇ ਲਿਜਾ ਕੇ ਕੀ ਕਰਨਾ? ਕਹਿੰਦੇ ਸ਼ਾਇਦ ਕੋਈ ਕੰਮ ਹੋਵੇ। ਉਹ ਕਹਿੰਦੇ ਇਹ 'ਚੋਂ ਇੱਕ ਇੱਟ ਨਾ, ਇੱਕ ਉਹਨਾਂ ਇੱਟ ਥੱਲੇ ਆਏ ਤੇ ਇੱਕ ਇੱਟ ਵਿੱਚੋਂ ਕੱਢ ਕੇ ਤੇ ਉੱਥੇ ਹੀ ਰੱਖ ਦਿੱਤੀ। 2 ਇੱਟਾਂ ਨੂੰ ਦੁਬਾਰਾ ਗਠੜੀ 'ਚ ਬੰਨ੍ਹ ਕੇ ਤੇ ਰਾਜੇ ਦੇ ਸਿਰ ਦੇ ਉੱਤੇ ਰੱਖ ਦਿੱਤੀਆਂ। ਹੁਣ ਨਾ ਰਾਜਾ ਚੜ੍ਹੀ ਜਾਵੇ, ਥੋੜ੍ਹੀ ਦੂਰ ਗਿਆ ਤੇ ਰਾਜੇ ਨੇ ਫਿਰ ਮਗਰ ਰਹਿ ਗਿਆ। ਹੁਣ ਸਿਰ ਤੇ ਭਾਰ ਸੀ। ਸੰਤ ਫਕੀਰ ਨੂੰ ਪਿੱਛੋਂ ਆਵਾਜ਼ ਲਗਾਉਂਦਾ, ਸੰਤ ਜੀ ਵੀ ਤੁਸੀਂ ਹੌਲੀ ਚੱਲੋ, ਵੀ ਮੇਰੇ ਤੇ ਸਿਰ ਤੇ ਭਾਰ ਹੈ। ਸੰਤ ਜੀ ਕਹਿੰਦੇ ਵੀ ਅਜੇ ਵੀ ਭਾਰ ਲੱਗਦਾ? ਕਹਿੰਦੇ ਹਾਂ, ਮੈਨੂੰ ਹਜੇ ਵੀ ਸੰਤ ਜੀ ਭਾਰ ਲੱਗਦਾ। ਉਹ ਹੁਣ ਬਾਦਸ਼ਾਹ ਹੌਲੀ ਹੌਲੀ ਚੱਲਦਾ ਪਿਆ ਸੀ। ਸੰਤ ਫਕੀਰ ਕਹਿੰਦੇ ਵੀ ਦੇਖ ਵੀ ਤੇਰਾ ਰਾਹ ਹੋਰ ਸੁਖਾਲਾ ਕਰ ਦਈਏ? ਕਹਿੰਦਾ ਹਾਂਜੀ ਕਰ ਦਿਓ। ਸੰਤ ਫਕੀਰ ਕਹਿੰਦੇ ਫਿਰ ਗਠੜੀ ਖੋਲ੍ਹ। ਗਠੜੀ ਖੋਲ੍ਹੀ, ਥੱਲੇ ਆਏ, ਇੱਕ ਇੱਟ ਹੋਰ ਕੱਢ ਕੇ ਤੇ ਰੱਖ ਦਿੱਤੀ। ਹੁਣ ਇੱਕੋ ਇੱਟ ਨੂੰ ਉਹ ਗਠੜੀ ਦੇ ਵਿੱਚ ਬੰਨ੍ਹ ਕੇ, ਕੱਪੜੇ 'ਚ ਬੰਨ੍ਹ ਕੇ ਤੇ ਸਿਰ ਤੇ ਰੱਖ ਦਿੱਤੀ। ਹੁਣ ਇੱਕ ਇੱਟ ਚੁੱਕੀ ਜਾਣ ਦੇ। ਬਾਦਸ਼ਾਹ ਉਹ ਰਾਜਾ ਸੋਚਦਾ ਹੈ ਕਿਤੇ ਇਹ ਇੱਟ ਦਾ ਭਾਰ ਵੀ ਜੇ ਸੰਤ ਫਕੀਰ ਜੀ ਮੇਰੇ ਤੋਂ ਸੁਟਵਾ ਦੇਣ ਤਾਂ ਮੇਰਾ ਰਾਹ ਕਿੰਨਾ ਸੌਖਾ ਹੋ ਜਾਏਗਾ। ਜੇ 2 ਇੱਟਾਂ ਬਿਨਾਂ ਗੁਜ਼ਾਰਾ ਹੋ ਜਾਏਗਾ ਉੱਤੇ ਜਾ ਕੇ, ਤੇ ਤੀਜੀ ਇੱਟ ਬਿਨਾਂ ਵੀ ਤਾਂ ਗੁਜ਼ਾਰਾ ਉੱਤੇ ਜਾ ਕੇ ਹੋ ਹੀ ਸਕਦਾ। ਇਹ ਕਹਿਣ ਦੀ ਦੇਰ ਸੀ, ਸੰਤ ਜੀ ਨੇ ਉਹਨੂੰ ਆਵਾਜ਼ ਲਗਾਈ, ਰਾਜਾ।
ਭਾਰ ਲੱਗਦਾ ਪਿਆ? ਕਹਿੰਦਾ, ਹਾਂਜੀ, ਮੈਨੂੰ ਭਾਰ ਲੱਗਦਾ ਪਿਆ। ਕਹਿੰਦੇ, ਇਹ ਗਠੜੀ ਖੋਲ੍ਹ ਤੇ ਉਹ ਜਿਹੜੇ ਉਹ 'ਚ ਇੱਟ ਆ ਉਹ ਇੱਥੇ ਹੀ ਰੱਖ ਦੇ ਤੇ ਉਹ ਜਿਹੜਾ ਕੱਪੜਾ ਉਹ ਗਲ 'ਚ ਲਪੇਟ ਕੇ ਤੇ ਆ ਜਾ। ਹੁਣ ਨਾ ਉਹਨੇ ਉਹ ਇੱਟ ਤੇ ਉੱਥੇ ਰੱਖਤੀ, ਪਰ ਉਹ ਹੈਰਾਨ ਪਰੇਸ਼ਾਨ ਸੀ। ਉਹ ਹੁਣ ਨਾ ਬਿਨਾਂ ਇੱਟਾਂ ਦੇ ਉਹ ਬੜਾ ਉਹਨੂੰ ਐਵੇਂ ਲੱਗਾ ਵੀ ਜਿਵੇਂ ਪਤਾ ਨਹੀਂ ਕਿੰਨਾ ਸੁਰਖਰੂ ਹੋ ਗਿਆ ਹੋਵਾਂ। ਉਹ ਕਹਿੰਦੇ ਵੀ ਅੱਗੋਂ ਸੰਤ ਫਕੀਰ ਉਹਨੂੰ ਕਹਿੰਦੇ ਵੀ ਕੋਈ ਨਾ, ਮੈਂ ਤਿੰਨਾਂ ਇੱਟਾਂ ਬਿਨਾਂ ਸਾਰ ਲਾਂਗਾ, ਤੂੰ ਆ ਜਾ। ਬਾਦਸ਼ਾਹ ਨੇ ਨਾ ਬੜਾ ਸ਼ੁਕਰਾਨਾ ਕੀਤਾ ਤੇ ਹੌਲੀ ਹੌਲੀ ਤੁਰਨ ਲੱਗਾ। ਉਹਨੇ ਕਦੇ ਭਾਰ ਤਾਂ ਚੁੱਕਿਆ ਨਹੀਂ ਸੀ, ਹੁਣ ਹੌਲਾ ਹੋ ਕੇ ਪੱਥਰ ਉੱਤੇ ਬੈਠ ਗਿਆ ਤੇ ਕਿਹਾ, ਸੰਤ ਜੀ ਦੱਸੋ ਵੀ ਸਾਨੂੰ ਪਰਮਾਤਮਾ ਨਾਲ ਕਦੋਂ ਮਿਲਾਓਗੇ, ਸੁਖੀ ਕਿਵੇਂ ਹੋਵਾਂਗਾ? ਹੁਣ ਉਹ ਪਹਾੜ ਦੀ ਚੋਟੀ ਤੇ ਪਹੁੰਚ ਗਏ ਸਨ। ਸੰਤ ਜੀ ਹੱਸ ਕੇ ਕਹਿਣ ਲੱਗੇ, ਤੈਨੂੰ ਪੂਰੇ ਰਾਹ 'ਚ ਸਦੀਵੀ ਸੁੱਖ ਹੀ ਤਾਂ ਦੱਸਦਾ ਆਇਆ ਵਾਂ, ਤੈਨੂੰ ਸਮਝ ਨਹੀਂ ਆਈ? ਵਾਹਿਗੁਰੂ ਬਾਰੇ ਦੱਸਦੇ ਆਇਆ ਵਾਂ, ਤੂੰ ਸਮਝਿਆ ਹੀ ਨਹੀਂ। ਰਾਜਾ ਕਹਿੰਦਾ, ਜੀ ਤੁਸੀਂ ਤਾਂ ਕੁਝ ਦੱਸਿਆ ਹੀ ਨਹੀਂ, ਇੱਟਾਂ ਢਵਾ ਕੇ ਉੱਤੇ ਲੈ ਆਏ ਸੋ, ਪਹਿਲਾਂ ਇੱਕ ਰੱਖੀ, ਫਿਰ ਦੂਜੀ, ਫਿਰ ਤੀਜੀ, ਕੱਪੜਾ ਮੈਂ ਗਲ 'ਚ ਲਪੇਟ ਕੇ ਤੇ ਆਹ ਵੇਖੋ ਪਹਾੜ ਦੀ ਚੋਟੀ ਤੇ ਆ ਗਿਆ ਵਾਂ। ਤੁਸੀਂ ਜੋ ਕਿਹਾ ਸੀ ਉਹ ਦੋ ਦਾਤਾਂ ਮੇਰੀ ਝੋਲੀ 'ਚ ਪਾ ਦਿਓ। ਸੰਤ ਜੀ ਕਹਿੰਦੇ, ਸੁਖੀ ਹੋਣ ਲਈ ਇਹ 3 ਇੱਟਾਂ ਦਾ ਭਾਰ ਇਹ ਆਪਾਂ ਨੂੰ ਲਾਹੁਣਾ ਪੈਣਾ। ਕਹਿੰਦਾ, ਜੀ ਮੈਂ ਸਮਝਿਆ ਨਹੀਂ। ਕਹਿੰਦੇ, ਪਹਿਲਾ ਇਹ ਆ ਭਾਰ ਆ ਲੋਕ ਕੀ ਕਹਿਣਗੇ। ਇੱਟ ਆਪਣੇ ਇਹ ਘਰੋਂ ਬਾਹਰ ਸੁੱਟ ਦਿਓ, ਇਹ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਰੱਖ ਦਿਓ ਵੀ ਹਾਏ ਜੇ ਇਹ ਕੰਮ ਕਰ ਲਿਆ ਤੇ ਲੋਕ ਕੀ ਕਹਿਣਗੇ। ਇਹ ਚੀਜ਼ਾਂ ਨੂੰ ਆਪਣੇ ਮਨ ਤੇ ਘਰਾਂ ਦੇ ਵਿੱਚੋਂ ਬਾਹਰ ਕੱਢ ਦਿਓ। ਆਪਾਂ ਵਿਆਹ ਤੇ ਕੀ ਏ ਵੀ ਆਪਾਂ ਵਿਆਹ ਤੇ ਅੰਤਾਂ ਦਾ ਖਰਚਾ ਕਰ ਦਿੰਦੇ ਹਾਂ। ਕੀ ਕਰਦੇ ਹਾਂ? ਪੈਸਾ ਅਜਾਇਆ ਹੀ ਖਰਚਦੇ ਹਾਂ ਵੀ ਲੋਕ ਕੀ ਕਹਿਣਗੇ ਜੇ ਮੈਂ ਸਾਦਾ ਵਿਆਹ ਕਰਤਾ, ਇੱਕੋ ਧੀ ਸੀ, ਇੱਕੋ ਪੁੱਤਰ ਸੀ, ਇਹਨੇ ਕਿਵੇਂ ਐਵੇਂ ਵਿਆਹ ਕਰਤਾ। ਪੈਸਾ ਅਜਾਇਆ ਹੀ ਗਵਾਉਂਦੇ ਆ ਨਾ। ਇੱਥੋਂ ਤੱਕ ਕਿ ਆਪਣੀਆਂ ਅੱਡੀਆਂ ਚੁੱਕ ਕੇ ਕਰਜ਼ਾ ਲੈਣ ਤੱਕ ਵੀ ਜਾਂਦੇ ਹਾਂ ਤੇ ਬਹੁਤੇ ਘਰਾਂ ਵਿੱਚ ਅੱਡੀਆਂ ਚੁੱਕ ਕੇ ਕਰਜ਼ਾ ਲੈਂਦੇ ਵੀ ਨੇ, ਭਾਵੇਂ ਪਿਓ ਸਾਰੀ ਉਮਰ ਹੀ ਤਾਰਦਾ ਰਹੇ। ਕੋਈ ਕਿਸੇ ਅਹੁਦੇ ਤੇ ਹੋਵੇ, ਕੋਈ ਕੰਮ ਕਰਨ ਤੋਂ ਪਹਿਲਾਂ ਸੋਚਦਾ ਵੀ ਲੋਕ ਕੀ ਕਹਿਣਗੇ। ਆਪਣੇ ਸਾਰੇ ਘਰਾਂ 'ਚ ਹੁੰਦੀ ਹੈ। ਆਪਾਂ ਆਪ ਆਉਂਦੇ ਹਾਂ, ਕਈ ਵਾਰ ਸੋਚਦੇ ਹਾਂ ਫਲਾਣਾ ਕੀ ਕਹੇਗਾ, ਲੋਕ ਕੀ ਕਹਿਣਗੇ। ਗੁਰੂ ਅਮਰਦਾਸ ਜੀ ਨੇ ਨਾ 12 ਸਾਲ ਆਪਣੇ ਕੁੜਮਾਂ ਦੇ ਘਰ ਗਾਗਰ ਦੀ ਸੇਵਾ ਕੀਤੀ ਸੀ। ਉਹ ਜਲ ਲੈ ਕੇ ਆਉਂਦੇ ਸੀ, 12 ਸਾਲ ਉਹਨਾਂ ਗਾਗਰ ਦੀ ਸੇਵਾ ਕੀਤੀ। ਵੀ ਲੋਕ ਮਿਹਣੇ ਵੀ ਮਾਰਦੇ ਸੀ ਵੀ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਵੇਖੋ ਕੰਮ ਕਰੀ ਜਾਂਦਾ। ਗੁਰੂ ਅਮਰਦਾਸ ਜੀ ਲੋਕਾਂ ਦੀ ਲਾਜ ਤਿਆਗ ਦਿੱਤੀ ਸੀ। ਉਹਨਾਂ ਨਹੀਂ ਸੋਚਿਆ ਵੀ ਲੋਕ ਕੀ ਕਹਿੰਦੇ ਨੇ, ਕੀ ਕੀ ਨਹੀਂ ਕਹਿੰਦੇ। ਉਹਨਾਂ 12 ਸਾਲ ਗਾਗਰ ਦੀ ਸੇਵਾ ਕੀਤੀ। ਸੁਖੀ ਤੇ ਧਰਮ ਦੀ ਦੁਨੀਆ ਵਿੱਚ ਸਭ ਤੋਂ ਪਹਿਲਾਂ ਇਹ ਕੰਮ ਹੈ ਵੀ ਲੋਕ ਕੀ ਕਹਿਣਗੇ, ਇਹਦਾ ਤਿਆਗ ਕਰਨਾ ਪੈਣਾ, ਇਹ ਛੱਡਣਾ ਪੈਣਾ। ਤੁਸੀਂ ਆਪੇ ਹੀ ਸੁਖੀ ਹੋ ਜਾਓਗੇ। ਦੂਜਾ ਭਾਰ ਪਤਾ ਕਾਹਦਾ? ਚਿੰਤਾ ਦਾ। ਭਵਿੱਖ ਵਿੱਚ ਪਤਾ ਨਹੀਂ ਕੀ ਹੋਵੇਗਾ, ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਜੇ ਅਸੀਂ ਇਹ ਕੰਮ ਨਾ ਕੀਤਾ ਤਾਂ ਜਵਾਕਾਂ ਦਾ ਕੀ ਹੋਵੇਗਾ।
ਜੇ ਮੈਂ ਆਹ ਕੰਮ ਨਾ ਕੀਤਾ ਤੇ ਮੇਰੇ ਘਰ ਦਾ ਕੀ ਹੋਵੇਗਾ? ਆਪਾਂ ਬਸ ਇਹ ਚਿੰਤਾਵਾਂ ਲਈ ਜਾਂਦੇ ਹਾਂ। ਕਦੀ ਦੇਖਿਆ ਕਿਸੇ ਦੇ ਬਿਨਾਂ ਘਰ ਰੁਕ ਗਿਆ ਹੋਵੇ, ਕੋਈ ਗੱਡੀ ਰੁਕ ਗਈ ਹੋਵੇ, ਜਾਂ ਕੋਈ ਕਦੀ ਕਿਸੇ ਦੇ ਅਕਾਲ ਚਲਾਣੇ ਵੀ ਹੋ ਜਾਂਦੇ ਨੇ ਨਾ, 3-4 ਦਿਨਾਂ ਬਾਅਦ ਘਰ ਦਾ, ਵਪਾਰ ਦਾ ਹਰ ਕੰਮ ਉਵੇਂ ਚੱਲਣ ਲੱਗ ਜਾਂਦਾ। ਕਿਸੇ ਬਿਨਾਂ ਗੱਡੀ ਨਹੀਂ ਰੁਕਦੀ ਵੀ ਮੈਂ ਆਹ ਕੰਮ ਨਾ ਕੀਤਾ ਤੇ ਐਵੇਂ ਹੋ ਜਾਏਗਾ। ਭਵਿੱਖ ਦੀ ਚਿੰਤਾ ਲੈਣੀ ਛੱਡ ਦਿਓ, ਜਵਾਕਾਂ ਨੂੰ ਗੁਣਾਂ ਵਾਲਾ ਬਣਾਓ, ਉਹ ਆਪਣਾ ਕਿੱਤਾ ਆਪ ਤੋਰ ਲਏਗਾ। ਬਸ ਇਹੀ ਮਨੁੱਖ ਨੂੰ ਜਿਉਣ ਨਹੀਂ ਦਿੰਦੇ, ਆਪਣੀਆਂ ਚਿੰਤਾਵਾਂ ਹੀ ਆਪਾਂ ਨੂੰ ਅੱਜ ਵਿੱਚ ਜਿਉਣ ਨਹੀਂ ਦਿੰਦੀਆਂ। ਜੇ ਕਿਤੇ ਆਹ ਜ਼ਮੀਨ ਦਾ ਕਿੱਲਾ ਨਾਲ ਲੈ ਲੈਂਦਾ ਨਾ, ਤਾਂ ਅੱਜ ਮੈਂ ਸ਼ਾਹੂਕਾਰ ਹੋ ਜਾਣਾ ਸੀ। ਜੇ ਆਹ ਇੰਜ ਕਰ ਲੈਂਦਾ ਤੇ ਮੈਂ ਤੇ ਐਵੇਂ ਹੋ ਜਾਣਾ ਸੀ। ਜੇ ਉਦੋਂ ਕਿਤੋਂ ਆਹ ਕੰਮ ਕੀਤਾ ਹੁੰਦਾ, ਮੈਂ ਤੇ ਬੜਾ ਸੁਖੀ ਹੋਣਾ ਸੀ। Gurbani ਪੜ੍ਹਦੇ ਆ ਨਾ, ਵਿੱਚ ਆਉਂਦਾ, ਨਾਨਕ ਚਿੰਤਾ ਮਤ ਕਰੈ, ਚਿੰਤਾ ਤਿਸ ਕੀ ਹੋਏ। ਪਰਮਾਤਮਾ ਨੇ ਜਿਸ ਦਿਨ ਆਪਣੀ ਮਿਹਰ ਕੀਤੀ ਨਾ, ਰੋਜ਼ ਦਾ 300 ਕਮਾਉਣ ਵਾਲੇ ਨੂੰ ਵੀ 300 ਕਰੋੜ ਕਮਾਉਣ ਲਾ ਦੇਣਗੇ। ਤੇ ਜੇ ਰੱਬ ਖੋਹਣ ਤੇ ਆਵੇ ਤੇ ਹਜ਼ਾਰਾਂ ਕਰੋੜਾਂ ਵੀ ਸਵਾਹ ਹੋ ਜਾਂਦੇ ਨੇ। ਇਸ ਲਈ ਚਿੰਤਾ ਕਰਨੀ ਛੱਡ ਦਿਓ, ਰੋਜ਼ ਵਾਹਿਗੁਰੂ ਦਾ ਨਾਮ ਲਓ, ਹੱਥੀਂ ਕਿਰਤ ਕਰੋ ਤੇ ਕਿਰਤ ਕਰਦੇ ਵੀ ਪਰਮਾਤਮਾ ਦਾ ਨਾਮ ਲਵੋ। ਫਿਰ ਬਰਕਤ ਮਿਹਰ ਕਰਨੀ ਉਹਦਾ ਕੰਮ ਹੈ, ਕੰਮ ਕਰਨਾ ਆਪਣਾ, ਫਲ ਦੇਣਾ ਉਹਦਾ ਫਰਜ਼ ਹੈ। ਤੀਜੀ ਇੱਟ ਪਤਾ ਕਾਹਦੀ ਹੈ? ਉਹ ਹੈ ਹੰਕਾਰ ਦੀ, ਮਾਣ ਦੀ। ਮੈਂ ਸਭ ਜਾਣਦਾ, ਮੇਰੇ ਕੋਲ ਬਹੁਤ ਗਿਆਨ ਹੈ, ਮੇਰੇ ਕੋਲ ਇੰਨੀ ਜ਼ਮੀਨ ਹੈ, ਮੇਰੇ ਕੋਲ ਬੜਾ ਪੈਸਾ ਟਕਾ ਹੈ, ਮੇਰੇ ਕੋਲ ਤੇ ਆਹ ਨੌਕਰੀ ਹੈ, ਜਾਂ ਮੇਰੇ ਕੋਲ ਤਾਂ ਆਹ ਗੁਣ ਹੈ, ਮੈਨੂੰ ਤੇ ਆਹ ਆਉਂਦਾ, ਫਲਾਣੇ ਨੂੰ ਤੇ ਆਹ ਨਹੀਂ ਆਉਂਦਾ, ਮੇਰੇ ਕੋਲ ਬਹੁਤ ਪੈਸਾ ਹੈ, ਮੇਰਾ ਘਰ ਤੇ ਬੜਾ ਵੱਡਾ ਹੈ। ਇਹ ਮਨੁੱਖ ਨੂੰ ਹੰਕਾਰ ਤੇ ਤਿਆਗ ਇਹਦਾ ਕਰਨਾ ਪੈਣਾ। ਜਿਸ ਦਿਨ ਇਹ ਮੈਂ ਵਾਲੀ ਇੱਟ ਘਰੋਂ ਸੁੱਟ ਦਿੱਤੀ ਨਾ, ਘਰ ਸੁੱਖਾਂ ਨਾਲ ਭਰ ਜਾਏਗਾ। ਅੱਜ ਅੱਧਿਆਂ ਘਰਾਂ 'ਚ ਤੇ ਲੜਾਈ ਇਸੇ ਕਰਕੇ ਹੀ ਹੈ। ਜਦੋਂ ਆਪਾਂ ਹੰਕਾਰ ਤੇ ਹਉਮੈ ਕਰਦੇ ਆ ਨਾ, ਤਾਂ ਉਹ ਚੀਜ਼ ਆਪਾਂ ਨੂੰ ਦੁੱਖਾਂ ਦੇ ਵਿੱਚ ਹੀ ਪਾਉਂਦੀ ਹੈ। ਤੇ ਇਹ ਇੱਟ ਜਿੰਨੀ ਛੇਤੀ ਹੋਵੇ ਨਾ, ਓਨੀ ਛੇਤੀ ਛੇਤੀ ਆਪਣੇ ਘਰ ਤੋਂ ਬਾਹਰ ਰੱਖ ਦਿਓ। ਫਿਰ ਜਦੋਂ ਐਵੇਂ ਕਰੋਗੇ ਨਾ, ਤਾਂ ਤੁਹਾਨੂੰ ਵਾਹਿਗੁਰੂ ਵੀ ਮਿਲ ਜਾਣਗੇ ਤੇ ਘਰ ਵੀ ਸੁਖੀ ਹੋ ਜਾਏਗਾ। ਜੋ ਵੀ ਸੁਖੀ ਹੋਣਾ ਚਾਹੁੰਦਾ, ਇਹ ਤਿੰਨ ਰੋੜੇ, ਇੱਟਾਂ, ਵੱਟੇ ਘਰੋਂ ਬਾਹਰ ਜ਼ਰੂਰ ਕੱਢੋ, ਤੁਸੀਂ ਸੁਖੀ ਵਸੋਗੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੀ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।